ਦੀ ਬਾਰੇ ਵਾਰ ਅਗੇਂਸਟ ਡਰੱਗਸ ਦਾ ਨਾਅਰਾ ਦਿੱਤਾ ਗਿਆ। ਕੱਲ੍ਹ ਚੰਡੀਗੜ੍ਹ 'ਚ ਮੀਟਿੰਗ ਵੀ ਹੋਈ ਸੀ, ਉਹਦੇ ਤਹਿਤ ਅੱਜ ਸਾਰੇ ਪੰਜਾਬ 'ਚ ਹੀ ਇਹ ਕਾਰਡਨ ਤੇ ਸਰਚ ਆਪਰੇਸ਼ਨਸ ਹੋ ਰਹੇ ਆ ਡਰੱਗ ਦੇ ਖਿਲਾਫ। ਸੋ ਸਾਡੇ ਕਮਿਸ਼ਨਰੇਟ ਅੰਮ੍ਰਿਤਸਰ ਦੇ ਵਿੱਚ ਪੰਜ ਜਗ੍ਹਾ ਅਸੀਂ ਇੱਕ ਜਿਹੜੇ ਆਪਰੇਸ਼ਨ ਚਲਾ ਰਹੇ ਆ, ਉਹਨਾਂ ਚੋਂ ਇੱਕ ਇੱਥੇ ਮੇਨ ਗੁਮਟਾਲਾ, ਜਿਹੜਾ ਥਾਣਾ ਕੈਂਟ ਦੇ ਵਿੱਚ ਵੈਸਟ ਸਬ ਡਿਵੀਜ਼ਨ ਦੇ ਵਿੱਚ ਪੈਂਦਾ, ਉੱਥੇ ਆਪਾਂ ਹਾਜ਼ਰ ਹਾਂ। ਮੇਨਲੀ ਅਸੀਂ ਸਾਰੇ ਮਾਰਕ ਕਰ ਰਹੇ ਹਾਂ ਕਿ ਜਿਹੜੇ ਬੰਦੇ ਸਸਪੈਕਟ ਨੇ, ਜਿਹੜੇ ਨਸ਼ਾ ਵਗੈਰਾ ਵੇਚਦੇ ਆ, ਉਹਨਾਂ ਦੀ ਸਰਚ ਕੀਤੀ ਜਾਵੇ, ਉਹਨਾਂ ਦੀ ਐਕਟੀਵਿਟੀਜ਼ ਬਾਰੇ ਪਤਾ ਕੀਤਾ ਜਾਵੇ, ਪਬਲਿਕ ਨਾਲ ਵੀ ਇੱਥੇ ਗੱਲਬਾਤ ਕੀਤੀ ਜਾਵੇ, ਸੋ that ਸਾਨੂੰ ਹੋਰ ਇਨਫੋਰਮੇਸ਼ਨ ਆਵੇ। ਇਸ ਤੋਂ ਇਲਾਵਾ ਜਿਹੜੀ ਤੁਹਾਡੇ ਨਾਲ ਮੈਂ ਮੇਨ ਗੱਲ ਸ਼ੇਅਰ ਕਰਨਾ ਚਾਹੁੰਦਾ ਕਿ ਜੇ ਆਪਾਂ ਝਾਤੀ ਮਾਰੀਏ ਤੇ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਜੋ ਸਾਡੇ ਮਾਨਯੋਗ ਸੀਐਮ ਸਾਹਿਬ ਦੀਆਂ ਹਦਾਇਤਾਂ, ਉਹਦੇ ਮੁਤਾਬਕ 2 ਮਹੀਨੇ ਜਿਹੜੇ ਹੋਏ ਆ, ਫਰਵਰੀ ਦਾ ਮਹੀਨਾ ਤਾਂ 28 ਦਾ ਹੁੰਦਾ ਹੈ, ਜਨਵਰੀ ਪੂਰੀ ਤੇ ਫਰਵਰੀ, ਉਹ 'ਚ ਆਲਰੇਡੀ 26.5 ਕਿਲੋ ਹੀਰੋਇਨ ਆਪਾਂ ਰਿਕਵਰ ਕਰ ਚੁੱਕੇ ਹਾਂ, ਜੋ ਕਿ ਸਪੈਸ਼ਲ ਆਪਰੇਸ਼ਨਸ ਰਾਹੀਂ, ਬਾਰਡਰ ਰਾਹੀਂ, ਡਰੋਨ ਰਾਹੀਂ ਆਈ ਹੈ। ਔਰ 12 ਪ੍ਰਾਪਰਟੀਆਂ ਅਸੀਂ ਫਰੀਜ਼ ਕੀਤੀਆਂ ਜਿਹੜੇ ਸਮਗਲਰਸ ਦੀਆਂ, ਜਿਹਦੀ ਵੈਲਿਊ ਤਕਰੀਬਨ 54 ਲੱਖ ਰੁਪਏ ਹੈ। ਤਾਂ ਉਸ ਤੋਂ ਇਲਾਵਾ ਪੀਓਜ਼ ਜਿਹੜੇ ਹੈ, ਮੈਂ ਅੱਜ ਦੇਖ ਰਿਹਾ ਸੀ ਕਿ ਤਕਰੀਬਨ 60 ਦੇ ਕਰੀਬ ਪੀਓਜ਼ ਜਿਹੜੇ ਐਨਡੀਪੀਐਸ ਦੇ ਭਗੌੜੇ ਆ, ਉਹ ਵੀ ਫੜੇ ਜਾ ਚੁੱਕੇ ਆ। ਤੋ ਕਾਫੀ ਅਸੀਂ ਇਹਨੂੰ ਵਧੀਆ ਫੋਕਸ ਦੇ ਵਿੱਚ ਰੱਖ ਕੇ ਕਾਰਵਾਈ ਕੀਤੀ ਜਾ ਰਹੀ ਹੈ। ਔਰ ਮੈਂ ਤੁਹਾਡੇ ਰਾਹੀਂ ਐਲਾਨ ਕਰਨਾ ਚਾਹੁੰਦਾ ਸਾਰੇ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਦੇ ਜਿਹੜੇ ਵਾਸੀ ਨੇ ਕਿ ਖੁੱਲ੍ਹ ਕੇ ਤੁਸੀਂ ਸਾਨੂੰ ਇਤਲਾਹ ਦਿਓ ਔਰ ਤਾਂ ਕਿ ਅਸੀਂ ਇਹਨੂੰ ਜੜ੍ਹਾਂ ਤੋਂ ਮੁਕਾਈਏ ਨਸ਼ੇ ਦੀ ਜਿਹੜੀ ਇਹ ਕਰਸ ਹੈਗਾ ਔਰ ਜਿਹੜੀ ਇਹ ਜੰਗ ਹੈ, ਇਹਦੇ 'ਚ ਆਪਾਂ ਨਿਸ਼ਚੈ ਕਰ ਆਪਣੀ ਜੀਤ ਕਰੀਏ। ਤੇ ਆਪਣੇ ਗੁਰੂ ਮਹਾਰਾਜ ਦੀ ਧਰਤੀ ਹੈ, ਇਹਦੇ ਉੱਤੇ ਸਾਰੇ ਲੋਕਾਂ ਦੇ ਸਹਿਯੋਗ ਦੀ ਮੈਂ ਮੰਗ ਕਰਦਾ, ਰਿਕੁਐਸਟ ਕਰਦਾ ਔਰ ਅਪੀਲ ਕਰਦਾ। ਔਰ ਮੈਨੂੰ ਆਸ ਹੈ ਕਿ ਆਹ ਸਾਡੀ ਜਿਹੜੀ ਫੋਰਸ ਹੈ, ਜਿੱਦਾਂ ਇਹ ਸਾਰੀ ਜ਼ੋਰ ਲਾ ਕੇ ਕਰ ਰਹੀ ਹੈ ਔਰ ਪਬਲਿਕ ਦਾ ਜਿਹੜਾ ਸਹਿਯੋਗ ਸਾਨੂੰ ਮਿਲ ਰਿਹਾ, ਉਸੇ ਕਰਕੇ ਇੰਨੀਆਂ ਰਿਕਵਰੀਜ਼ ਹੋ ਰਹੀਆਂ। ਉਹੀ ਇਨਫੋਰਮੇਸ਼ਨ ਤੇ ਜਿਹੜਾ ਸਖਤੀ ਦਾ ਅਸੀਂ ਪੂਰਾ ਇਹਦੇ ਤੇ ਪਹਿਰਾ ਦੇਵਾਂਗੇ ਔਰ ਮੈਂ ਚੇਤਾਵਨੀ ਦਿੰਦਾ ਸਾਰੇ ਸਮਗਲਰਸ ਨੂੰ ਕਿ ਆਪਣਾ ਜੇ ਵੀ ਕੋਈ ਇਹੋ ਜਿਹੀ ਗੱਲ ਕਿਤੇ ਸੋਚ ਵੀ ਰੱਖਦਾ ਤਾਂ ਆਪਣਾ ਬਦਲ ਲਓ, ਨਹੀਂ ਤਾਂ ਸਰ ਜੇਲ੍ਹਾਂ 'ਚ ਤੁਸੀਂ ਆਪਣੇ ਆਪ ਨੂੰ ਪਾਓਗੇ ਔਰ ਸਖਤ ਤੋਂ ਸਖਤ ਕਾਰਵਾਈ ਅਸੀਂ ਜਿਹੜੀ ਹੈ ਕੀਤੀ ਜਾਏ।
ਲਿਸਟਸ ਵੀ ਤਿਆਰ ਕੀਤੀਆਂ ਗਈਆਂ ਨੇ ਨਸ਼ਾ ਤਸਕਰਾਂ ਦੀਆਂ, ਕਿਉਂਕਿ ਪਿਛਲੇ ਦਿਨ ਪੰਜਾਬ ਦੇ ਵਿੱਚ ਜਿੱਦਾਂ ਬੁਲਡੋਜ਼ਰ ਚੱਲਿਆ, ਜਿਹੜੀ ਪ੍ਰਾਪਰਟੀ ਬਣਾਈ ਗਈ ਹੈ, ਉਹਦੇ ਉੱਤੇ ਵੀ ਕਾਰਵਾਈ ਕੀਤੀ ਜਾਵੇਗੀ?
ਦੇਖੋ, ਉਹ ਮਿਊਨਿਸਪਲ ਕਾਰਪੋਰੇਸ਼ਨ ਵਾਲਿਆਂ ਦਾ ਕੰਮ ਹੈਗਾ, ਸਿਵਲ ਅਥਾਰਟੀ ਦਾ, ਉਹ ਡਿਫਰੈਂਟ ਚੀਜ਼ ਹੈ। ਅਸੀਂ ਜਿਹੜੀ ਲੀਗਲ ਇਨਫੋਰਸਮੈਂਟ ਹੈ, ਉਹਦੇ ਉੱਤੇ ਪੂਰਾ ਜ਼ੋਰ ਦੇ ਰਹੇ ਹਾਂ ਔਰ ਜਿੱਥੇ ਸਾਡੀ ਅਸਿਸਟੈਂਸ ਮੰਗਣਗੇ, ਉੱਥੇ ਪੂਰੀ ਅਸੀਂ ਸਖਤੀ ਨਾਲ ਉਹਨਾਂ ਨੂੰ ਔਰ ਮੋਢੇ ਨਾਲ ਮੋਢਾ ਲਾ ਕੇ ਇੰਪਲੀਮੈਂਟੇਸ਼ਨ ਦੇ ਵਿੱਚ ਨਾਲ ਰਵਾਂਗੇ। ਔਰ ਜਿੱਥੇ ਵੀ ਅੱਜ ਵੀ ਜੇ ਕਿਤੇ ਹੋਏਗੀ, ਤੁਹਾਨੂੰ ਅਸੀਂ ਉੱਥੇ ਬੁਲਾਵਾਂਗੇ। ਕਾਰਪੋਰੇਸ਼ਨ ਵੱਲੋਂ ਜਿੱਥੇ ਵੀ ਪੁਲਿਸ ਫੋਰਸ ਮੰਗੀ ਜਾਏਗੀ, ਤੁਹਾਨੂੰ ਉਹਦੀ ਇਤਲਾਹ ਦਿੱਤੀ ਜਾਏਗੀ।
ਕਿੰਨੇ ਕੋਈ ਰਾਉਂਡ ਅਪ ਕੀਤਾ ਸਰ ਕੋਈ?
ਅੱਜ ਪੰਜ ਜਗ੍ਹਾ ਜੀ। ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਬਾਅਦ ਦੁਪਹਿਰ, ਕਾਫੀ ਵਧੀਆ ਫਿਗਰਸ ਹੀ ਦਵਾਂਗੇ ਤੁਹਾਨੂੰ ਤੇ ਕੰਮ ਸਾਰਾ ਸਾਡੇ ਆਪਰੇਸ਼ਨ ਚੱਲ ਰਿਹਾ।